ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਹੋਰ ਕਿਤੇ ਜਾ ਕੇ ਰੋਜ਼ੀ ਰੋਟੀ ਲਈ ਜਾਂ ਫਿਰ ਹੋਰ ਕਾਰਨਾਂ ਕਰਕੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾ ਕੇ ਵਸ ਜਾਣਾ ਬੜਾ ਚੰਗਾ ਸਮਝਦੇ ਆ। ਜਿਸ ਤਰ੍ਹਾਂ ਹੋਰ ਸਟੇਟਸ ਨੇ ਸਾਡੇ ਲਾਗੇ ਨੇ, ਬਿਹਾਰ ਹੋ ਗਿਆ, ਯੂਪੀ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਨੇਪਾਲ ਵੀ ਲਾਗੇ ਕੰਟਰੀ ਆ। ਇਹ ਲੋਕੀ ਰੋਜ਼ਗਾਰ ਦੀ ਭਾਲ ਦੇ ਵਿੱਚ ਵੱਖ-ਵੱਖ ਵੱਡੇ ਮਹਾਨਗਰਾਂ 'ਚ, ਵੱਡੀਆਂ ਸਟੇਟਸ ਵਿੱਚ ਜਾਂ ਫਿਰ ਪੰਜਾਬ ਦੇ ਵਿੱਚ ਫਲੋਟਿੰਗ ਕਰਕੇ ਆਉਂਦੇ ਆ। ਫਲੋਟਿੰਗ ਮੀਨਸ ਬਸ ਜੀ ਤੈਰਦੇ ਆ ਆਪਾਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ। ਇਸੇ ਤਰ੍ਹਾਂ ਪੰਜਾਬ ਦੀ ਆਬਾਦੀ ਹੈ ਜਿਹੜੀ, ਪੰਜਾਬ ਦੀ ਆਵਾਮ ਹੈ, ਪੰਜਾਬ ਦੇ ਵੀ ਇਹ ਕਹਿ ਦਈਏ ਕਿ ਅੱਜ ਦੀ ਜਿਹੜੀ ਜਵਾਨੀ ਆ, ਖੂਨ 'ਚ ਇਹ ਚੀਜ਼ ਬੜੀ ਹੈ ਕਿ ਅਸੀਂ ਦੇਸ ਪਰਦੇਸ ਤੱਕ ਜਾਣਾ ਹੈ, ਘੁੰਮਣਾ ਹੈ, ਦੁਨੀਆ ਦੇਖਣੀ ਹੈ ਤੇ ਮਨ ਮਰਜ਼ੀ ਦੇ ਉਸ ਦੇਸ਼ ਦੇ ਵਿੱਚ ਡਾਲਰਾਂ ਦੇ ਵਿੱਚ ਜਾ ਕੇ ਵਸਣਾ ਹੈ। ਸੋ ਇਹ ਚੀਜ਼, ਇਹ ਸੁਪਨਾ ਕਈ ਚੀਜ਼ਾਂ ਜ਼ਿੰਦਗੀ 'ਚ ਨਵੀਆਂ ਲੈ ਆਉਂਦਾ ਹੈ। ਕੁਝ ਚੰਗੇ ਪਲ ਵੀ ਉਹਦੇ ਨਾਲ ਆਉਂਦੇ ਨੇ ਤੇ ਕੁਝ ਅਜਿਹੇ ਅਹਿਸਾਸ ਵੀ ਆਉਂਦੇ ਆ ਜਿਹੜੇ ਕਿ ਓਨੇ ਚੰਗੇ ਨਹੀਂ ਹੁੰਦੇ। ਯਾਨੀ ਕਿ ਸਾਡੇ ਤੋਂ ਪਹਿਲਾਂ ਵਾਲੀ ਜਨਰੇਸ਼ਨ ਹੈ ਜਿਹੜੀ, ਜਿਹੜੇ ਲਗਭਗ 1947 ਜਾਂ 1950-55 ਤੱਕ ਬੌਰਨ ਸਨ, ਸਾਡੇ ਪੇਰੈਂਟਸ ਦੀ ਗੱਲ ਕਰੀਏ, ਉਹ ਜਨਰੇਸ਼ਨ ਹੈ ਜਿਹੜੀ, ਉਹਨਾਂ ਨੇ ਹੋਰ ਤਰ੍ਹਾਂ ਦੇ ਹਾਲਾਤਾਂ ਦਾ ਸਾਹਮਣਾ ਕੀਤਾ, ਉਹਨਾਂ ਦੇ ਹਾਲਾਤ ਡਿਫਰੈਂਟ ਸਨ। ਸਾਡੇ ਹਾਲਾਤ, ਸਾਡੀਆਂ ਇੱਥੇ ਆ ਕੇ ਇੱਕਦਮ ਰਿਕੁਆਇਰਮੈਂਟਸ ਬਦਲ ਗਈਆਂ ਨੇ। ਫਾਰ ਐਗਜ਼ਾਮਪਲ, 1947 'ਚ ਸਾਡਾ ਮੁਲਕ ਜਦੋਂ ਆਜ਼ਾਦ ਹੋਇਆ ਤਾਂ ਬਹੁਤ ਸਾਰੇ ਪੰਜਾਬੀ ਪਰਿਵਾਰ ਉੱਧਰ ਸਿਆਲਕੋਟ, ਪਾਕਿਸਤਾਨ, ਉੱਧਰਲੇ ਪਾਸੇ ਉੱਥੋਂ ਪਲਾਇਨ ਕਰਕੇ ਬਾਰਡਰ ਕ੍ਰਾਸ ਕੀਤਾ ਤੇ ਫਿਰ ਉਹ ਇੱਧਰਲੇ ਚੜ੍ਹਦੇ ਪੰਜਾਬ 'ਚ ਪਹੁੰਚੇ। ਇਸੇ ਤਰ੍ਹਾਂ ਸਾਡੇ ਇਸ ਚੜ੍ਹਦੇ ਪੰਜਾਬ ਤੋਂ ਬਹੁਤ ਸਾਰੇ ਲੋਕੀ ਉਸ ਲਹਿੰਦੇ ਪੰਜਾਬ ਦੇ ਵੱਲ ਜਾ ਵਸੇ। ਉਹ ਇੱਕ ਤਰ੍ਹਾਂ ਦੀ ਵੰਡ ਸੀ, ਪਰ ਉਹ ਵੰਡ ਸਦਾ ਲਈ ਇੱਕ ਐਸੀ ਦੀਵਾਰ ਬਣਾ ਦਿੰਦੀ ਆ ਕਿ ਦੋ ਮੁਲਕ ਹੋ ਜਾਂਦੇ ਆ, ਹਾਲਾਂਕਿ ਪਹਿਲਾਂ ਦੋਵੇਂ ਸਕੇ ਭਰਾਵਾਂ ਵਾਂਗ ਵਿਚਰਦੇ ਸਨ, ਵਰਤਦੇ ਸਨ। ਖੈਰ, ਯੁੱਗ ਬਦਲਦਾ, ਸਮਾਂ ਬੀਤਦਾ, ਅਗਲੀ ਜਨਰੇਸ਼ਨ ਇੱਕ ਜਗ੍ਹਾ ਉਹ ਵੀ ਨਹੀਂ ਰੁਕਦੀ। ਅਗਲੀ ਜਨਰੇਸ਼ਨ ਵੀ ਚੰਗੇ ਭਵਿੱਖ ਦੀ ਭਾਲ ਵਿੱਚ ਯੂਰਪ, ਅਮਰੀਕਾ, ਆਸਟ੍ਰੇਲੀਆ, ਕੈਨੇਡਾ, ਉੱਧਰ ਦਾ ਰੁਖ ਕਰਦੀ ਹੈ। ਸੋ ਪੰਜਾਬ ਦੇ ਖੇਤਾਂ ਨੇ ਦੇਖੀਏ ਕਿ ਪਹਿਲਾਂ ਤੋਂ ਹੀ ਵਿਛੋੜਾ ਜਾਂ ਜੁਦਾਈ, ਇਹ ਚੀਜ਼ਾਂ ਨੇ ਜਿਹੜੀਆਂ ਉਹ ਦੇਖੀਆਂ ਨੇ। ਪਰ ਇਹ ਜਿਹੜਾ ਇੱਕ ਤਰ੍ਹਾਂ ਦਾ ਪਲਾਇਨ ਹੈ ਸਾਡੀ ਯੂਥ ਦਾ, ਇਹ ਆਖੀਏ ਕਿ ਬ੍ਰੇਨ ਡਰੇਨ ਹੈ ਜਿਹੜਾ, ਉਹ ਬੜੀ ਖੁਸ਼ੀ-ਖੁਸ਼ੀ ਹੋ ਰਿਹਾ। ਯਾਨੀ ਕਿ ਲੋਕ ਸੁੱਖਣਾ ਸੁੱਖ ਕੇ ਇਸ ਧਰਤੀ ਨੂੰ ਛੱਡ ਰਹੇ ਨੇ। ਸੋਚਣ ਵਾਲੀ ਗੱਲ ਹੈ ਵੀ ਕਿ ਯਾਰ, ਇੰਨੀ ਸਭ ਤੋਂ ਫਰਟਾਈਲ ਲੈਂਡ ਹੈ, ਜਿਹੜੀ ਉਪਜਾਊ ਜ਼ਮੀਨ ਹੈ, ਉਸ ਨੂੰ ਕਿਸ ਤਰ੍ਹਾਂ ਲੋਕੀ ਹੌਲੀ ਹੌਲੀ ਛੱਡਦੇ ਜਾ ਰਹੇ ਨੇ। ਚਲੋ ਛੋਟੀ ਜਿਹੀ ਗੱਲ ਕਰਦੇ ਹਾਂ ਕਿ ਹੁਣ ਕੈਨੇਡਾ ਉਹਨਾਂ ਨੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ, ਸਟੂਡੈਂਟਸ ਨੂੰ ਆਉਣ ਦਿੱਤਾ। ਇਸ ਕਰਕੇ ਵੱਡੀ ਗਿਣਤੀ 'ਚ ਬੱਚੇ ਆ ਜਿਹੜੇ ਸਟੂਡੈਂਟ ਵੀਜ਼ਾ 'ਤੇ ਆਪਣੇ ਇੱਥੋਂ ਆਈਲੈਟਸ ਸਕੋਰ ਪੂਰੇ ਕਰਦੇ ਆ, ਉਹ ਕੈਨੇਡਾ ਵੱਖ-ਵੱਖ ਯੂਨੀਵਰਸਿਟੀਜ਼ ਵਿੱਚ ਪਹੁੰਚੇ। ਲਗਭਗ ਇਹਨਾਂ ਸਮਿਆਂ ਦੌਰਾਨ ਉਹ ਲੋਕੀ ਕੈਨੇਡਾ ਗਏ ਜਿਨ੍ਹਾਂ ਦੀ ਫੈਮਿਲੀ ਦਾ ਪਹਿਲਾਂ ਕੋਈ ਨਹੀਂ ਸੀ ਗਿਆ। ਔਰ ਦੂਸਰੀ ਗੱਲ ਇਹ ਵੀ ਹੈ ਕਿ ਇਹਨਾਂ ਵਿੱਚ ਜ਼ਿਆਦਾਤਰ ਉਹ ਫੈਮਲੀਜ਼ ਨੇ ਜਿਹੜੇ ਕਿ ਆਪਣੇ ਮਾਪਿਆਂ ਦੇ ਇਕੱਲੇ ਇਕੱਲੇ ਬੱਚੇ ਨੇ, ਯਾਨੀ ਕਿ ਬੇਟਾ ਜਾਂ ਬੇਟੀ ਉਹ ਇਕੱਲੇ ਇਕੱਲੇ ਆਪਣੀ ਫੈਮਿਲੀ ਦੇ ਉਹ ਬੱਚੇ ਨੇ, ਤੇ ਜਦੋਂ ਉਹ ਵੀ ਵਿਦੇਸ਼ ਚਲੇ ਗਏ ਆ ਤੇ ਪਿੱਛੋਂ ਪੇਰੈਂਟਸ ਜਿਹੜੇ ਬਚਦੇ ਆ, ਜਾਂ ਤਾਂ ਉਹ ਜੌਬ ਕਰਦੇ ਆ ਜਾਂ ਖੇਤੀ ਕਰਦੇ ਆ। ਘਰ ਦੇ ਵਿੱਚ ਇਕੱਲਾਪਣ ਹੈ ਜਿਹੜਾ, ਉਹ ਲਗਭਗ ਇਹਨਾਂ ਸਾਰੀਆਂ ਫੈਮਲੀਆਂ ਨੇ ਪਹਿਲੀ ਵਾਰ ਉਹ ਵਿਛੋੜਾ, ਉਹ ਇਕੱਲਾਪਣ ਮਹਿਸੂਸ ਕੀਤਾ। ਹਾਲਾਂਕਿ ਇਹ ਹੈ ਕਿ ਇਲੈਕਟ੍ਰੋਨਿਕ ਅਸੀਂ ਦੇਖਦੇ ਹਾਂ, ਸਾਡੇ ਹੱਥਾਂ 'ਚ ਉਪਕਰਨ ਹੈਗੇ ਆ ਕਿ ਇਨਫੋਰਮੇਸ਼ਨ ਟੈਕਨੋਲੋਜੀ, ਅਸੀਂ ਵੀਡੀਓ ਕਾਲ ਦੇ ਜ਼ਰੀਏ ਉਹਨਾਂ ਬੱਚਿਆਂ ਨਾਲ ਗੱਲ ਕਰ ਲੈਂਦੇ ਹਾਂ, ਪਰ ਸ਼ਾਇਦ ਅਸੀਂ ਇਹ ਸਮਝਣ 'ਚ ਦੇਰ ਲੱਗੂਗੀ ਜਾਂ ਫਿਰ ਬਹੁਤੇ ਲੋਕੀ ਸਮਝ ਗਏ ਨੇ ਕਿ ਘਰ ਦੇ ਵਿੱਚ ਜਦੋਂ ਇਕੱਲਾਪਣ ਜਿਹਾ ਹੋ ਜਾਂਦਾ ਨਾ ਮਾਪਿਆਂ ਨੂੰ, ਖਾਸ ਤੌਰ 'ਤੇ ਉਦੋਂ ਜਦੋਂ ਉਹਨਾਂ ਨੇ, ਪੰਜਾਬ ਦੇ ਲੋਕੀ ਜੀ ਵੀ ਕਿਸੇ ਮੁਲਕ ਤੋਂ ਉਧਾਰੀ ਲੈਂਦੇ ਹਾਂ ਤਾਂ ਉਧਾਰੀ 'ਚ ਇਹ ਹੁੰਦਾ ਕਿ ਸਾਡਾ ਸਾਰਾ ਡਾਟਾ ਅਗਲੇ ਦੇ ਹੱਥਾਂ 'ਚ ਹੁੰਦਾ। ਉਹਦੇ ਵਿੱਚ ਕੋਈ ਬਹੁਤੀ ਗਰੰਟੀ ਨਹੀਂ ਹੁੰਦੀ ਕਿ ਅਸੀਂ ਕਿੰਨੇ ਕੁ ਸਾਡਾ ਡਾਟਾ, ਸਾਡੀ ਇਨਫੋਰਮੇਸ਼ਨ, ਸਾਡੀ ਜਾਣਕਾਰੀ ਕਿੰਨੀ ਕੁ ਸਿਕਿਉਰ ਹੈ, ਕਿੰਨੀ ਕੁ ਸੇਫ ਆ। ਸਾਡੇ ਇੰਡੀਆ 'ਚ ਗੱਲ ਕਰੀਏ, ਇੱਥੇ ਗਲੀ ਗਲੀ 'ਚ, ਬਾਜ਼ਾਰ 'ਚ ਲੋਕੀ ਬੜੇ ਗਿਆਨ ਵੰਡਦੇ ਆ ਤੇ ਐਸੇ ਕੋਚਿੰਗ ਸੈਂਟਰ ਵੀ ਨੇ, ਹੋ ਜਾਣਗੇ ਕੋਚਿੰਗ ਸੈਂਟਰ, ਕਿ ਕਿਸ ਤਰ੍ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ, ChatGPT ਜਾਂ ਫਿਰ ਡੀਪ ਸਲੀਕ ਹੈ ਜਿਹੜਾ, ਇਹ ਕਿਸ ਤਰ੍ਹਾਂ ਵਰਤਣਾ, ਕਿਸ ਤਰ੍ਹਾਂ ਯੂਜ਼ ਕਰਨਾ। ਕੋਚਿੰਗ ਤਾਂ ਅਸੀਂ ਦੇਣਾ ਜਾਣਦੇ ਹਾਂ, ਪਰ ਅਸੀਂ ਇੰਨੇ ਜੋਗੇ ਨਹੀਂ ਹੋਏ ਕਿ ਅਸੀਂ ਆਪਣਾ ਖੁਦ ਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਟੂਲ ਡਿਵੈਲਪ ਕਰ ਸਕੀਏ, ਉਹ ਵੀ ਉਸ ਕਾਸਟ 'ਤੇ ਜਿੰਨੀ ਸਸਤੀ ਕਾਸਟ 'ਤੇ ਚਾਈਨਾ ਨੇ ਕੀਤਾ। ਕੁੱਲ ਮਿਲਾ ਕੇ ਦੁਨੀਆ ਆਪਣੇ ਰਫਤਾਰੇ ਪਈ ਹੋਈ ਆ। ਅਮਰੀਕਾ ਜਾਣਾ ਜਾਂ ਫਿਰ ਅਮਰੀਕਾ ਜਾ ਕੇ ਵਸਣਾ ਜਾਂ ਫਿਰ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਕੋਈ ਹੱਥਕੰਡੇ ਅਪਣਾਉਂਦੇ ਸੀਗੇ, ਉਹ ਹੁਣ ਖਤਮ ਹੈ, ਖਾਤਮੇ ਵੱਲ ਹੈ, ਔਖਾ ਹੈ। ਤੇ ਹਾਂ, ਜਿਹਦੇ ਵਿੱਚ ਕੋਈ ਸਕਿੱਲ ਹੈ, ਕਲਾ ਹੈ, ਉਹ ਜੇਕਰ ਆਪਦੇ ਮੁਲਕ ਵਿੱਚ ਜਿੱਥੇ ਵੀ ਰਹਿੰਦਾ, ਕਹਿੰਦੇ ਹੁੰਦੇ ਆ ਨਾ, ਹੀਰੇ 'ਚ ਜਦੋਂ ਗੁਣ ਹੁੰਦਾ, ਹੀਰੇ ਨੇ ਚਮਕਣਾ ਹੀ ਚਮਕਣਾ, ਭਾਵੇਂ ਉਸ ਨੂੰ ਤੁਸੀਂ ਮਿੱਟੀ 'ਚ ਕਿਉਂ ਨਾ ਸੁੱਟ ਦਿਓ। ਸੋ ਅੱਜ ਦਾ ਪਹਿਲਾ ਲਾਈਵ ਸੀਗਾ ਜੀ, ਕੁਝ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਸੀ ਮਨ ਵਿੱਚ, ਕਿਉਂਕਿ ਪਹਿਲੇ ਲਾਈਵ ਦੇ ਵਿੱਚ ਮੈਂ ਦੇਖਿਆ, ਕੋਸ਼ਿਸ਼ ਕਰੀਏ ਕਿ ਸਾਡੇ ਸਬਸਕ੍ਰਾਈਬਰਸ ਆ ਜਿਹੜੇ, ਉਹਨਾਂ ਦੇ ਨਾਲ ਲਾਈਵ ਦੇ ਜ਼ਰੀਏ ਵੀ ਜੁੜਿਆ ਜਾਵੇ। ਸੋ ਦੋਸਤੋ, ਫਿਰ ਜਲਦੀ ਮਿਲਾਂਗੇ ਜੀ। ਬਹੁਤ ਬਹੁਤ ਸ਼ੁਕਰੀਆ ਜਿਹੜੇ ਯਾਰ ਦੋਸਤ ਜੁੜੇ ਜਾਂ ਜੁੜਨਗੇ। ਹੱਸਦੇ ਵਸਦੇ ਰਹੋ ਜੀ, ਜ਼ਿੰਦਗੀ ਜ਼ਿੰਦਾਬਾਦ।